ਆਹ ਵੇਖ ਲਓ, ਮੈਂ ਵੀ ਹੁਣ ਵਿੱਚ ਬੈਠਾ, ਮੁੜਕ ਸੁੱਕਣ ਲੱਗਾ ਵਾ, ਬਾਹਰ ਸੀਗਾ ਤੇ ਮੁੜਕਾ ਐ ਸੁੱਕਦਾ ਨਹੀਂ ਸੀਗਾ। ਬਾਕੀ ਐਨਕਾਂ ਤਾਂ ਆਪਣੇ ਲੱਗੀਆਂ ਸੀਗੀਆਂ ਪਹਿਲਾਂ, ਆਪਾਂ ਲਾਉਂਦੇ ਨਹੀਂ ਸੀਗਾ, ਹੁਣ ਬਣਵਾ ਕੇ ਲੈ ਕੇ ਆਂਦੀਆਂ ਮੋਗਿਓ, ਨਿਗਾਹ ਬਾਹਲੀ ਥੋੜ੍ਹੀ ਆ। ਕੁੱਤਾ ਟੱਪ ਗਿਆ ਤੇ ਹੁਣ ਸਾਈਡਾਂ ਤੇ ਪਾਣੀ ਲੱਗਾ। ਤੇ ਦੂਜੀ ਗੱਲ ਬਾਈ ਬਣਿਆ ਨਾ, ਬਾਹਰ ਨਾ ਬਾਹਲਾ ਨਾ ਪਾਣੀ ਡੋਲਿਆ ਕਰੋ, ਲਾਇਆ ਕਰੋ। ਪਾਣੀ ਤਾਂ ਅੱਗੇ ਆਪਣੇ ਕੋਲੇ ਥੋੜ੍ਹੇ ਆ। ਕੋਈ ਕਹੂਗਾ ਮੈਂ ਧਰਤੀ ਠੰਡੀ ਕਰੀ ਜਾਂਦਾ ਵਾਂ। ਧਰਤੀ ਨਾ ਮੱਚੀ ਹੁੰਦੀ ਆ ਤੇ ਨਾ ਆਪਾਂ ਇਹਨੂੰ ਠੰਡੀ ਕਰ ਸਕਦੇ ਆ। ਉੱਤੋਂ ਉੱਤੋਂ ਕਰ ਦਾਂਗੇ, ਉਹ ਵੀ ਇੰਚਾਂ ਦੇ ਹਿਸਾਬ ਨਾਲ, ਕਿੰਨੇ ਕੁ ਪੱਟ ਲਾਂਗੇ, ਚਲੋ ਫੁੱਟ ਦੋ ਫੁੱਟ ਪੱਟ ਵੀ ਲਵਾਂਗੇ, ਉਨੀ ਕੁ ਧਰਤੀ ਠੰਡੀ ਦਾ ਤੇ ਥੱਲੇ ਤਾਂ ਧਰਤੀ ਗਰਮ ਹੀ ਰਹੂ। ਧਰਤੀ ਨੂੰ ਜੇ ਗਰਮੈਸ਼ ਹੈ ਤਾਂ ਹੀ ਵੀ ਹੁੰਦੇ ਆ। ਸੋ ਆਪਾਂ ਧਰਤੀ ਨੂੰ ਠੰਡਾ ਨਹੀਂ ਕਰ ਸਕਦੇ, ਬੇਕਾਰ ਪਾਣੀ ਛੱਡ ਛੱਡ ਕੇ ਨਾ ਪਾਣੀ ਜਾਇਆ ਕਰੋ। ਪਾਣੀ ਆਪਣੇ ਕੋਲੇ ਅੱਗੇ ਸਰੋਤ ਹੈ ਨਹੀਂ ਪਾਣੀ ਦਾ, ਪਾਣੀ ਆਪਣੇ ਕੋਲੇ ਆ ਮੋਟਰਾਂ ਵਾਲੇ ਆ। ਮੋਟਰਾਂ ਤੁਹਾਨੂੰ ਪਤਾ ਵੀ ਬੋਰ ਡੂੰਘੇ ਹੁੰਦੇ ਜਾਂਦੇ ਆ, ਢਾਈ ਤਿੰਨ ਲੱਖ ਰੁਪਈਆ ਲੱਗਦਾ ਬੋਰ ਕਰਾਉਣ 'ਤੇ। ਤੇ ਬਾਕੀ ਜੇ ਢਾਈ ਤਿੰਨ ਲੱਖ ਲਾ ਕੇ ਵੀ ਪਾਣੀ ਨਾ ਮਿਲਿਆ, ਫੇਰ ਆਪਾਂ ਕਿੱਧਰ ਨੂੰ ਜਾਵਾਂਗੇ? ਆਉਣ ਵਾਲੀ ਪੀੜ੍ਹੀ ਕਹੂਗੀ ਵੀ ਤੁਸੀਂ ਤਾਂ ਐਸ਼ ਕਰ ਲਈ, ਸਾਡੇ ਵਾਸਤੇ ਪੀਣ ਨੂੰ ਵੀ ਨਹੀਂ ਛੱਡਿਆ। ਠੀਕ ਆ। ਆਹ ਪਾਣੀ ਦੀਆਂ ਗੱਲਾਂ ਵੀ ਪਾਣੀ ਮੁੱਕ ਜਾਣਾ, ਐਂ ਹੋ ਜਾਣਾ, ਆਏਂ ਹੋ ਜਾਣਾ, ਇਹ ਹੁਣ ਹੀ ਹੋਣ ਲੱਗੀਆਂ। ਬਜ਼ੁਰਗ ਤੋਂ ਕਿਸੇ ਤੋਂ ਪੁਰਾਣੇ ਤੋਂ ਪੁੱਛਿਆ, ਉਹ ਕਹਿੰਦਾ ਪਹਿਲਾਂ ਇਹੋ ਜਿਹੀਆਂ ਗੱਲਾਂ ਕੋਈ ਕਰਦਾ ਹੀ ਨਹੀਂ ਸੀਗਾ ਵੀ ਪਾਣੀ ਮੁੱਕ ਜਾਣਾ ਵਾ, ਕਿਉਂਕਿ ਪਤਾ ਹੀ ਨਹੀਂ ਸੀਗਾ ਵੀ ਇੱਦਾਂ ਕਣਕ ਝੋਨਾ ਲਾਉਣ ਲੱਗ ਜਾਣਾ, ਲੋਕਾਂ ਨੇ ਝੋਨੇ 'ਤੇ ਨਿਰਭਰ ਹੋ ਜਾਣਾ। ਖੂਹ ਸੀਗੇ, ਪਾਣੀ ਭਰ ਲੈਂਦੇ ਸੀ। ਸੋ ਗੱਲ ਤਾਂ ਹੀ ਤੁਰਦੀ ਹੁੰਦੀ ਜੇ ਕੋਈ ਹੋਣੀ ਹੁੰਦੀ ਆ। ਕੋਈ ਕਹਿ ਦਿੰਦਾ ਪਾਣੀ ਕਿਵੇਂ ਮੁੱਕ ਜੂ, ਇਹਦਾ ਰੱਬ ਦੇ ਸਰੋਤ ਆ, ਰੱਬ ਨੇ ਦਿੱਤਾ, ਪਾਣੀ ਨਹੀਂ ਮੁੱਕਦਾ। ਮੁੱਕ ਵੀ ਸਕਦਾ ਯਾਰ, ਰੱਬ ਨੇ ਆਪਾਂ ਨੂੰ ਕੋਈ ਚੀਜ਼ ਦਿੱਤੀ ਆ ਵਰਤਣ ਨੂੰ, ਜਿੰਨੀ ਲੋੜ ਆ ਉਨੀ ਵਰਤੀ ਚੱਲੋ। ਰੱਬ ਨੇ ਤਾਂ ਨਹੀਂ ਕਿਹਾ ਵੀ ਵਾਹਣਾਂ ਡੋਲੀ ਚੱਲੋ, ਕੱਢ ਕੱਢ ਕੇ ਸਿੱਟੀ ਚੱਲੋ। ਤੁਹਾਨੂੰ ਪੀਣ ਨੂੰ ਦਿੱਤਾ ਵਾ, ਜਿਹੜੇ ਪੌਦੇ ਆ ਉਹਨਾਂ ਨੂੰ ਦਿੱਤਾ ਵਾ ਵੀ ਜੜ੍ਹਾਂ ਤੁਹਾਡੀਆਂ ਬਾਈ ਗਿੱਲੀਆਂ ਰਹਿਣਗੀਆਂ, ਤੁਸੀਂ ਹਰੇ ਭਰੇ ਰਹੋਗੇ। ਰੱਬ ਤਾਂ ਨਹੀਂ ਕਹਿੰਦਾ ਕਿ ਆਪਾਂ ਨੂੰ ਐਂ ਵੀ ਝੋਨਾ ਲਾਓ, ਐਂ ਲਾਓ, ਇਹ ਤਾਂ ਆਪਣੇ 'ਤੇ ਆ। ਠੀਕ ਆ ਬਾਈ, ਮੇਰੇ ਬਸ ਹੱਥ ਬੰਨ੍ਹ ਕੇ ਬੇਨਤੀ ਆ, ਪਾਣੀ ਜ਼ਾਇਆ ਨਾ ਕਰੋ। ਆਪਾਂ ਸਮੇਂ ਨੂੰ ਪਛਤਾਵਾਂਗੇ ਫੇਰ, ਸਮਾਂ ਹੱਥ 'ਚ ਨਹੀਂ ਆਉਂਦਾ। ਠੀਕ ਆ, ਇੰਨੀਆਂ ਗੱਲਾਂ ਬਾਤਾਂ ਵਾ। ਸੋ ਧਰਤੀ ਨੂੰ ਰਹਿਣ ਦਿਓ ਠੰਡੀ ਕਰਨ ਨੂੰ, ਧਰਤੀ ਆਪ ਹੀ ਠੰਡੀ ਆ, ਆਪ ਹੀ ਤੱਤੀ ਆ। ਧਰਤੀ ਜਿਹੜੀ ਹੈਗੀ ਆ ਉਹੀ ਰਹਿਣੀ ਆ। ਆਪਾਂ ਧਰਤੀ ਨੂੰ ਨਾ ਠੰਡੀ ਕਰ ਸਕਦੇ ਆ ਤੇ ਨਾ ਇਹਨੂੰ ਗਰਮ ਕਰ ਸਕਦੇ ਆ। ਠੀਕ ਆ, ਇਹ ਗੱਲਾਂ ਬਾਤਾਂ ਤੇ ਇਹ ਗੱਲਾਂ ਬਾਤਾਂ ਆਪਾਂ ਲੜ ਬੰਨ੍ਹ ਲਈਏ ਤਾਂ ਸੌਖੇ ਰਵਾਂਗੇ, ਨਹੀਂ ਤਾਂ ਔਖਾ ਹੋ ਜੂ ਟਾਈਮ ਜਿਹੜਾ ਆਉਣਾ ਵਾ। ਨਾਲੇ ਜਵਾਕਾਂ ਤੋਂ ਗਾਲਾਂ ਖਾਵਾਂਗੇ, ਰੱਬ ਵੇਂਹਦਾ ਹੋਊਗਾ ਵੀ ਨਾ ਦਰਖਤ ਛੱਡੇ ਆ, ਨਾ ਹਵਾ ਛੱਡੀ ਆ, ਨਾ ਪਾਣੀ ਛੱਡਿਆ। ਆਪਾਂ ਛੱਡਿਆ ਕੀ ਆ, ਦੇ ਕੇ ਕੀ ਚੱਲੇ ਆ? ਫਰੀ 'ਚ ਵਰਤਦੇ ਆ, ਵਰਤੀ ਚੱਲੋ। ਫਰੀ ਚੀਜ਼ ਮਿਲੀ ਵੀ ਆਪਾਂ ਖਰਾਬ ਕਰਦੇ ਆ।
ਜਦੋਂ ਆਹੀ ਹਵਾ ਜਦੋਂ ਲੈਣੀ ਪੈਂਦੀ ਨਾ ਮੁੱਲ, ਸਾਹ ਲੈਣੇ ਪੈਂਦੇ ਆ ਹੋਸਪਿਟਲਾਂ 'ਚ ਜਾ ਕੇ, ਉਦੋਂ ਬਣਦੇ ਬਿੱਲ, ਉਦੋਂ ਪਤਾ ਲੱਗਦਾ ਸਾਹ ਦੀ ਕੀਮਤ ਕੀ ਆ। ਪਾਣੀ ਮੁੱਲ ਲੈ ਕੇ ਪੈਂਦੇ, ਉਦੋਂ ਪਾਣੀ ਦਾ ਲੈਂਦੇ ਜਦੋਂ, ਉਦੋਂ ਪਾਣੀ ਦੀ ਕੀਮਤ ਪਤਾ ਲੱਗਦੀ ਆ। ਅੱਗ ਆ, ਅੱਗ ਵੀ ਆਪਾਂ ਇਹ ਜਿੰਨੀ ਮਰਜ਼ੀ ਮੇਰੇ ਹਿਸਾਬ ਨਾਲ ਵਰਤੀ ਚੱਲੇ ਕਿ ਅੱਗ ਦਾ ਕੋਈ ਚੱਕਰ ਨਹੀਂ, ਅੱਗ ਵੀ ਦਿੱਤੀ ਆਪਾਂ ਨੂੰ ਕੁਦਰਤ ਨੇ, ਤੇ ਹਵਾ ਦਿੱਤੀ ਆ, ਪਾਣੀ ਦਿੱਤਾ, ਧਰਤੀ ਦਿੱਤੀ ਆ। ਧਰਤੀ ਨੂੰ ਵੀ ਆਪਾਂ ਨਸ਼ੇ ਤੇ ਲਾ ਲਿਆ, ਜਿੰਨਾ ਵੱਧ ਰੇਹ ਸਪਰੇਅ ਕਰਦੇ ਆ ਉਨੀ ਫਸਲ ਹੁੰਦੀ ਆ। ਸੋ ਇਹ ਚੀਜ਼ਾਂ ਤੋਂ ਬਚੋ ਜਿੰਨਾ ਬਚਿਆ ਜਾ ਸਕਦਾ ਵਾ। ਆਹੀ ਆਪਣੀ ਗੱਲਬਾਤ ਸੀ। ਮੈਂ ਵੀ ਪਿੰਡ ਆ ਗਿਆ ਤੇ ਘਰੇ ਆ ਗਿਆ, ਤੇ ਬਾਕੀ ਬਾਈ ਗੌਰ ਕਰੋ ਇਹਨਾਂ ਗੱਲਾਂ ਤੇ, ਠੀਕ ਆ। ਹਾਸੇ ਨਾਲ ਹਾਸਾ ਰਹਿ ਗਿਆ, ਮਜ਼ਾਕ ਨਾਲ ਰਹਿ ਗਿਆ ਮਜ਼ਾਕ, ਤੇ ਸੀਰੀਅਸ ਵੀਡੀਓ ਆ ਇਹ। ਤੇ ਬਾਕੀ ਵੀਡੀਓ ਵੇਖਣ ਲਈ ਧੰਨਵਾਦ ਤੁਹਾਡਾ ਸਾਰਿਆਂ ਦਾ।